ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਤੂਰਾ। ਨਾਨਕ ਸ਼ਰਨ ਤੁਹਾਰੀਆ ਪੇਖੋ ਸਦਾ ਹਜੂਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਚੌਥਾ। ਬਿਨ ਨਾਵੈ ਹੋਰ ਸਾਲਾਹਣਾ, ਸਭ ਬੋਲਣ ਫਿੱਕਾ ਸਾਦ। ਮਨ ਮੁਖ ਅਹੰਕਾਰ ਸਲਾਹਿੰਦੇ, ਹਉਮੈ ਮਮਤਾ ਵਾਦ। ਜਿਨ ਸਲਾਹਿਨ ਸੇ ਮਰੈ, ਖਪ ਜਾਵੈ ਸਭ ਅਪਵਾਦ। ਜਨ ਨਾਨਕ ਗੁਰਮੁਖ ਉਬਰੇ, ਜਪ ਹਰ ਹਰ ਪਰਮਾਨਾਦ। ਮਹਲਾ ਚੌਥਾ। ਸਤਿਗੁਰ ਹਰ ਪ੍ਰਭ ਦਸ ਨਾਮ ਧਿਆਈ ਮਨ ਹਰੀ। ਨਾਨਕ ਨਾਮ ਪਵਿੱਤ ਮੁਖ ਬੋਲੀ ਸਭ ਦੁਖ ਪਰਹਰੀ। ਪੌੜੀ। ਤੂੰ ਆਪੇ ਆਪ ਨਿਰੰਕਾਰ ਹੈ, ਨਿਰੰਜਨ ਹਰਿ ਰਾਇਆ। ਜਿਨੀ ਤੂੰ ਇਕ ਮਨ ਸੱਚ ਧਿਆਇਆ, ਤਿਨ ਕਾ ਸਭ ਦੁੱਖ ਗਵਾਇਆ। ਤੇਰਾ ਸ਼ਰੀਕ ਕੋ ਨਾਹੀ, ਜਿਸਨੋ ਲਵੈ ਲਾਏ ਸੁਨਾਇਆ। ਤੁਧ ਜੇਵਡ ਦਾਤਾ ਤੂੰ ਹੈ ਨਿਰੰਜਨਾ, ਤੂੰ ਹੈ ਸੱਚ। ਮੇਰੇ ਮਨ ਭਾਇਆ, ਸੱਚੇ ਮੇਰੇ ਸਾਹਿਬਾ, ਸੱਚੇ ਸਚ ਨਾਇਆ। ਸੱਚੇ ਮੇਰੇ ਸਾਹਿਬਾ, ਸੱਚੇ ਸਚ ਨਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹਾਂ। ਆਓ ਪਵਿੱਤਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਰਾਗ ਗਉੜੀ ਕੀ ਵਾਰ, ਮਹੱਲਾ ਚੌਥਾ ਦਾ ਦੂਸਰਾ ਸ਼ਲੋਕ, ਮਹੱਲਾ ਤੇ ਪੌੜੀ ਦੀ ਵਿਚਾਰ ਆਪਾਂ ਨੇ ਸਾਂਝ ਪਾਉਣੀ ਹੈ, ਜਿਨ੍ਹਾਂ ਦਾ ਆਪ ਜੀ ਨੇ ਪਾਠ ਸਰਵਣ ਕੀਤਾ। ਆਓ ਕਥਾ ਦੀ ਵਿਚਾਰ ਨਾਲ ਜੁੜੀਏ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਨ ਨਾਵੈ ਹੋਰ ਸਲਾਹਣਾ, ਸਭ ਬੋਲਣ ਫਿੱਕਾ ਸਾਦ। ਜਿਨ ਸਾਲਾਹਿਨ ਸੇ ਮਰੈ, ਖਪ ਜਾਵੇ ਸਭ ਅਪਵਾਦ। ਵਾਹਿਗੁਰੂ। ਸ਼ਲੋਕ ਮਹੱਲਾ ਚੌਥਾ, ਮਤਲਬ ਚੌਥੇ ਪਾਤਸ਼ਾਹ ਧੰਨ ਧੰਨ ਸ਼੍ਰੀ ਰਾਮਦਾਸ ਮਹਾਰਾਜ ਜੀ ਦੇ ਪਵਿੱਤਰ ਬਚਨ ਸਤਿਗੁਰੂ ਬਖਸ਼ਿਸ਼ ਕਰਦੇ ਹਨ। ਸਿੱਖੋ, ਪਰਮੇਸ਼ਰ ਦੀ ਸਿਫਤ ਸਲਾਹ ਤੋਂ ਬਗੈਰ ਹੋਰ ਜਿਤਨਾ ਵੀ ਸੰਸਾਰ ਨੂੰ, ਪਦਾਰਥਾਂ ਨੂੰ ਸਲਾਹੁਣਾ ਉਹ ਬੇਕਾਰ ਹੈ। ਕਿਉਂ ਕਿਸੇ ਖਾਣ ਵਾਲੇ ਪਦਾਰਥ ਨੂੰ ਸਲਾਹਿਆ, ਥੋੜੇ ਸਮੇਂ ਲਈ ਉਹ ਸਵਾਦ ਲੱਗਿਆ ਹੈ ਤੇ ਫਿਰ ਉਹ ਸਵਾਦ ਖਤਮ ਹੋ ਗਿਆ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਨੈਗੇਟਿਵ ਤੇ ਪੋਜ਼ਿਟਿਵ ਦੋਨੇ ਸ਼ਬਦ ਇਕੱਠੇ ਆਉਂਦੇ ਆ। ਕਿਸੇ ਵੇਲੇ ਉਹ ਪੋਜ਼ਿਟਿਵ ਆ, ਫਿਰ ਨੈਗੇਟਿਵ ਹੋ ਜਾਂਦਾ ਹੈ। ਕਿਸੇ ਵੇਲੇ ਸਲਾਹੁਣ ਯੋਗ ਹੈ, ਫਿਰ ਉਹੀ ਨਿੰਦਣ ਯੋਗ ਹੋ ਜਾਂਦਾ ਹੈ। ਜਿਵੇਂ ਬਾਣੀ ਦਾ ਬਚਨ ਹੈ, ਹਰਖੰਗ ਤੈ ਸੋਗੰ, ਸੁਖੰ ਤੈ ਦੁਖੰ, ਰੋਗੰ ਤੇ ਭੋਗੰ, ਜਨਮੰ ਤੈ ਮਰਨੰ, ਹਰਖੰ ਤੈ ਸੋਗੰ ਆਦਿ। ਇਹ ਜਨਮ ਹੈ ਤਾਂ ਸਲਾਹੁਣ ਯੋਗ ਹੈ, ਪਰ ਮੌਤ ਵੇਲੇ ਫਿਰ ਅਸੀਂ ਰੋਂਦੇ ਹਾਂ। ਖੁਸ਼ੀ ਹੈ ਤਾਂ ਸਲਾਹੁੰਦੇ ਹਾਂ, ਜਦ ਗਮੀ ਆਉਂਦੀ ਹੈ ਫਿਰ ਰੋਂਦੇ ਹਾਂ। ਸੁੱਖ ਹੈ ਬੜੇ ਖੁਸ਼ ਹੁੰਦੇ ਹਾਂ, ਦੁੱਖਾਂ ਵੇਲੇ ਫਿਰ ਦੁਖੀ ਹੁੰਦੇ ਹਾਂ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਹਰੀ ਦਾ ਨਾਮ ਹੀ ਹੈ ਜਿਸ ਨੂੰ ਕਿ ਕੇਵਲ ਸਲਾਹਿਆ ਹੀ ਜਾਂਦਾ ਹੈ, ਉਹਨੂੰ ਕਦੇ ਵੀ ਮਾੜਾ ਨਹੀਂ ਕਿਹਾ ਜਾ ਸਕਦਾ, ਕਿਉਂਕਿ ਉਹ ਸਦਾ ਰਹਿਣ ਵਾਲਾ ਹੈ, ਉਹ ਸੁੱਖ ਦੇਣ ਵਾਲਾ ਹੈ। ਬਾਕੀ ਜਿਸ ਨੂੰ ਵੀ ਅਸੀਂ ਸਲਾਹੁੰਦੇ ਹਾਂ ਉਹ ਸਭ ਫਿੱਕਾ ਹੈ, ਉਹਦਾ ਸਵਾਦ ਫਿੱਕਾ ਹੈ, ਉਹ ਥੋੜੇ ਸਮੇਂ ਲਈ ਹੈ, ਖਤਮ ਹੋਣ ਵਾਲਾ ਹੈ। ਹਰੀ ਦੇ ਨਾਮ ਤੋਂ ਬਿਨਾਂ ਕਿਸੇ ਹੋਰ ਦੀ ਵਡਿਆਈ ਕਰਨੀ, ਇਹ ਬੋਲਣ ਦਾ ਸਾਰਾ ਉਦਮ ਬੇਸਵਾਦਾ ਕੰਮ ਹੈ। ਭਾਵ ਇਸ ਵਿੱਚ ਸਦਾ ਰਹਿਣ ਵਾਲਾ ਆਨੰਦ ਜਾਂ ਸੁੱਖ ਨਹੀਂ ਹੈ, ਉਹ ਖਤਮ ਹੋਣ ਵਾਲਾ ਹੈ ਥੋੜੇ ਸਮੇਂ ਦੇ ਬਾਅਦ। ਪਰ ਮਨਮੁਖ ਅਹੰਕਾਰ ਸਲਾਹਿੰਦੇ, ਜਿਹੜੇ ਮਨਮੁਖ ਲੋਕ ਹਨ ਉਹ ਹੰਕਾਰ ਦੇ ਵਿੱਚ ਸਲਾਹੁੰਦੇ ਹਨ ਉਹਨਾਂ ਮਨੁੱਖਾਂ ਨੂੰ, ਉਹਨਾਂ ਵਸਤੂਆਂ ਨੂੰ, ਉਹਨਾਂ ਪਦਾਰਥਾਂ ਨੂੰ, ਉਹਨਾਂ ਕੰਮਾਂ ਨੂੰ ਜਿਹੜੇ ਥੋੜੇ ਸਮੇਂ ਬਾਅਦ ਛਿਨ ਭੰਗਰ ਹਨ, ਖਤਮ ਹੋਣ ਵਾਲੇ ਹੈ। ਮਨਮੁਖ ਅਹੰਕਾਰ ਸਲਾਹਿੰਦੇ ਹਉਮੈ ਮਮਤਾ ਬਾਦ, ਜਿਹੜਾ ਮਨਮੁਖ ਜੀਵ ਹੈ ਹੰਕਾਰ ਹਉਮੈ ਤੇ ਅਪਣੱਤ ਦੀਆਂ ਗੱਲਾਂ ਨੂੰ ਪਸੰਦ ਕਰਦੇ ਹਨ। ਭਾਵ ਇਹਨਾਂ ਦੇ ਆਧਾਰ ਤੇ ਕਿਸੇ ਮਨੁੱਖ ਦੀ ਨਿੰਦਾ ਕਰਦੇ ਆ, ਕਿਸੇ ਦੀ ਸਲਾਹਿਤਾ ਕਰਦੇ ਆ। ਭਲਿਓ ਜਿਨ ਸਲਾਹਿਨ ਸੇ ਮਰੈ ਖਪ ਜਾਵੈ ਸਭ ਅਪਵਾਦ, ਇਹਨਾਂ ਦਾ ਸਾਰਾ ਝਗੜਾ ਭਾਵ ਉਸਤਤ ਨਿੰਦਾ ਦੀਆਂ ਗੱਲਾਂ ਦਾ ਸਿਲਸਿਲਾ ਵਿਅਰਥ ਹੈ। ਜਦੋਂ ਇਹ ਜਿਸ ਦੀ ਸਿਫਤ ਕਰ ਰਹੇ ਆ ਖਤਮ ਹੋ ਗਿਆ ਤੇ ਸਿਫਤ ਵੀ ਨਾਲ ਹੀ ਖਤਮ ਹੋ ਗਈ। ਨਿੰਦਿਆ ਕਰ ਰਹੇ ਆ ਜਿਸ ਦੀ, ਜਦੋਂ ਖਤਮ ਹੋ ਗਿਆ ਨਿੰਦਿਆ ਵੀ ਖਤਮ ਹੋ ਗਈ, ਇਸ ਕਰਕੇ ਉਹਦਾ ਕੀ ਫਾਇਦਾ। ਕਿਉਂ ਨਾ ਅਸੀਂ ਉਸ ਪਰਿਪੂਰਨ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ ਜੋ ਸਦਾ ਰਹਿਣ ਵਾਲਾ ਹੈ। ਪਾਤਸ਼ਾਹ ਜੀ ਅੱਗੇ ਮਹੱਲਾ ਚੌਥਾ, ਸਤਿਗੁਰੂ ਹਰਿ ਪ੍ਰਭ ਦਸ ਨਾਮ ਧਿਆਈ ਮਨ ਹਰੀ ਤਾਂ ਤੇ ਆਓ ਸਤਿਗੁਰੂ ਨੂੰ ਪੁੱਛੀਏ। ਹੇ ਸਤਿਗੁਰੂ, ਮੈਨੂੰ ਉਸ ਪ੍ਰਭੂ ਦੀਆਂ ਉਹ ਗੱਲਾਂ ਦੱਸ ਜਿਸ ਕਰਕੇ ਮੈਂ ਹਿਰਦੇ ਵਿੱਚ ਪ੍ਰਭੂ ਦਾ ਨਾਮ ਸਿਮਰ ਸਕਾਂ ਔਰ ਮੇਰਾ ਜੀਵਨ ਜਿਹੜਾ ਹੈ ਉਹ ਸਫਲਾ ਹੋ ਜਾਵੇ। ਗੁਰੂ ਨੂੰ ਪੁੱਛੋ ਵੀ ਕਿਹਦੀ ਸਿਫਤ ਸਲਾਹ ਕਰੀਏ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਪਰ ਮਨੁੱਖ ਕੀ ਕਰਦਾ ਹੈ? ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ, ਮਨੁੱਖਾਂ ਤੋਂ ਆਸ ਰੱਖਦਾ ਹੋਇਆ ਮਨੁੱਖਾਂ ਦੀ ਸਿਫਤ ਕਰਦਾ ਹੈ। ਜੇ ਦੇਵੇ ਤਾਂ ਬਹੁਤ ਚੰਗਾ, ਨਾ ਦੇਵੇ ਤਾਂ ਬਹੁਤ ਮਾੜਾ। ਇੱਕ ਪਰਮੇਸ਼ਰ ਹੀ ਸਲਾਹੁਣ ਯੋਗ ਹੈ, ਹੋਰ ਕੁਛ ਵੀ ਨਹੀਂ। ਉਹ ਆਪ ਸੱਚਾ ਹੈ, ਉਹਦੀ ਸਿਫਤ ਸੱਚੀ ਹੈ, ਸੁੰਦਰ ਹੈ, ਸਲਾਹੁਣ ਯੋਗ ਹੈ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਜਿਨ੍ਹਾਂ ਨੇ ਤੇਰੀ ਸਿਫਤ ਸਲਾਹ ਕੀਤੀ ਉਹ ਪਾਰ ਹੋ ਗਏ। ਇਸ ਕਰਕੇ ਮਹਾਰਾਜ ਕਿਰਪਾ ਕਰੋ, ਮੈਨੂੰ ਦੱਸੋ ਉਹ ਨਾਮ ਜਿਸ ਦੇ ਨਾਲ ਮੈਂ ਉਹਦੀ ਸਿਫਤ ਸਲਾਹ ਕਰ ਸਕਾਂ। ਨਾਨਕ ਨਾਮ ਪਵਿੱਤ ਹਰ ਮੁਖ ਬੋਲੀ ਸਭ ਦੁੱਖ ਪਰਹਰੀ। ਤਾਂ ਅੱਗੋਂ ਗੁਰੂ ਜੀ ਕਹਿੰਦੇ, ਭਾਈ ਪ੍ਰਭੂ ਦਾ ਨਾਮ ਹੀ ਪਵਿੱਤਰ ਹੈ, ਇਸ ਕਰਕੇ ਉਸ ਨੂੰ ਜਪਿਆ ਕਰ, ਮੂੰਹੋਂ ਉਚਾਰਨ ਕਰ ਤੇ ਆਪਣੇ ਸਾਰੇ ਦੁੱਖਾਂ ਨੂੰ ਦੂਰ ਕਰ।
ਫਿਰ ਅੱਗੇ ਪੌੜੀ ਆ ਜਾਂਦੀ ਹੈ। ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ, ਤੂੰ ਆਪੇ ਆਪ ਨਿਰੰਕਾਰ ਹੈ, ਨਿਰੰਜਨ ਹਰਿ ਰਾਇਆ। ਉਹਦੀ ਸਿਫਤ ਸਲਾਹ ਕਿਵੇਂ ਕਰੀਏ, ਉਸ ਨੂੰ ਕੀ ਕਹੀਏ ਕਿ ਹੇ ਹਰੀ, ਤੂੰ ਆਪ ਹੀ ਨਿਰਾਕਾਰ ਹੈ, ਤੇਰਾ ਕੋਈ ਆਕਾਰ ਨਹੀਂ ਹੈ, ਤੂੰ ਮਾਇਆ ਤੋਂ ਰਹਿਤ ਹੈ, ਤੇਰੇ ਉੱਪਰ ਮਾਇਆ ਦਾ ਪ੍ਰਭਾਵ ਨਹੀਂ ਹੈ, ਮਾਇਆ ਦੀ ਮੈਲ ਨਹੀਂ ਹੈ। ਨਿਰੰਜਨ ਹਰ ਰਾਇਆ, ਮਾਇਆ ਦੀ ਮੈਲ ਤੋਂ ਰਹਿਤ ਹੈ ਤੂੰ, ਤੇਰਾ ਸਰੂਪ ਸਤ ਸਰੂਪ ਜਾਣ ਕੇ ਧਿਆਇਆ, ਉਹਨਾਂ ਦਾ ਸਭ ਦੁੱਖ ਸਾਡਾ ਦੂਰ ਕਰ ਦੇ, ਤੂੰ ਆਪ ਹੀ ਨਿਰੰਕਾਰ ਹੈ। ਜਿਨੀ ਤੂੰ ਇੱਕ ਮਨ ਸੱਚ ਧਿਆਇਆ, ਤਿਨ ਕਾ ਸਭ ਦੁੱਖ ਗਵਾਇਆ। ਮੈਨੂੰ ਪਤਾ ਲੱਗਿਆ ਕਿ ਹੇ ਸੱਚੇ ਸਾਈਂ, ਜਿਨ੍ਹਾਂ ਨੇ ਤੈਨੂੰ ਇੱਕ ਮਨ ਇੱਕ ਚਿੱਤ ਹੋ ਕੇ ਸਿਮਰਨਾ ਕੀਤਾ, ਤੂੰ ਉਹਨਾਂ ਦਾ ਦੁੱਖ ਗਵਾ ਦਿੱਤਾ, ਉਹਨਾਂ ਦਾ ਦੁੱਖ ਜਿਹੜਾ ਸੀ ਉਹ ਦੂਰ ਕਰ ਦਿੱਤਾ। ਤੇਰਾ ਸ਼ਰੀਕ ਕੋ ਨਾਹੀ ਜਿਸਨੂੰ ਲਵੈ ਲਾਏ ਸੁਨਾਇਆ। ਮਹਾਰਾਜ ਤੇਰਾ ਕੋਈ ਸ਼ਰੀਕ ਨਹੀਂ ਹੈ, ਭਾਵ ਤੇਰੇ ਨਾਲ ਦਾ ਦੂਸਰਾ ਹੈ ਹੀ ਕੋਈ ਨਹੀਂ ਤੇਰੀ ਬਰਾਬਰੀ ਕਰ ਸਕੇ ਜਿਹੜਾ। ਤੇਰਾ ਕੋਈ ਸ਼ਰੀਕ ਨਹੀਂ, ਤੂੰ ਲਾ ਸ਼ਰੀਕ ਹੈ। ਜਗ ਤਿਸ ਕੀ ਛਾਇਆ ਜਿਸ ਬਾਪ ਨ ਮਾਇਆ, ਨਾ ਤਿਸ ਭੈਣ ਨਾ ਭਰਾਉ ਕਮਾਇਆ, ਨਾ ਤਿਸ ਉਪਤ ਖਪਤ ਕੁਲ ਜਾਤੀ, ਉਹ ਅਜਰਾਵਰ ਮਨ ਭਾਇਆ। ਮੈਨੂੰ ਤੂੰ ਬੜਾ ਚੰਗਾ ਲੱਗਿਆ, ਤੇਰੇ ਵਰਗਾ ਹੋਰ ਕੋਈ ਨਹੀਂ ਹੈ। ਤੁਧ ਜੇਵੜ ਦਾਤਾ ਤੂੰ ਹੈ, ਨਿਰੰਜਨਾ ਤੂੰ ਹੈ, ਸੱਚ ਮੇਰਾ ਮਨ ਭਾਇਆ। ਹੇ ਦਾਤਾ, ਦਾਤਾਂ ਦੇਣ ਵਾਲੇ ਸਤਿਗੁਰੂ ਪਰਮੇਸ਼ਰ, ਤੇਰੇ ਵਰਗਾ ਦੂਸਰਾ ਕੋਈ ਨਹੀਂ। ਨਿਰੰਜਨ ਰੰਗ ਰੂਪ ਤੋਂ ਰਹਿਤ, ਮਾਇਆ ਤੋਂ ਰਹਿਤ ਸੱਚੇ ਹਰੀ, ਤੂੰ ਹੀ ਮੈਨੂੰ ਬਹੁਤ ਚੰਗਾ ਲੱਗਦਾ, ਪਿਆਰਾ ਲੱਗਦਾ। ਸੱਚੇ ਮੇਰੇ ਸਾਹਿਬਾ, ਸੱਚੇ ਸੱਚ ਨਾਇਆ। ਹੇ ਮੇਰੇ ਸੱਚੇ ਪਾਤਸ਼ਾਹ, ਸੱਚੇ ਸਾਹਿਬਾ, ਤੂੰ ਸੱਚ ਹੈ, ਤੇਰਾ ਨਾਮ ਵੀ ਸੱਚ ਹੈ। ਤੋ ਇਸ ਦਾ ਨਿਚੋੜ ਸਤਿਗੁਰੂ ਪਾਤਸ਼ਾਹ ਕੀ ਕਰਦੇ ਹੈ ਕਿ ਨਾਮ ਤੋਂ ਸੱਖਣੀ ਸਿਫਤ ਸਲਾਹ ਜਿਹੜੀ ਹੈ ਉਹ ਬੇਸਵਾਦੀ ਹੈ। ਜਿਹੜੇ ਲੋਕ ਅਜਿਹੀ ਸਰਾਹਨਾ ਭਾਵ ਲੋਕਾਂ ਦੀਆਂ ਵਡਿਆਈਆਂ ਕਰਦੇ ਰੱਜਦੇ ਨਹੀਂ, ਉਹ ਆਪ ਅਤੇ ਆਪਣੀਆਂ ਸਿਫਤਾਂ ਕਰਨ ਵਾਲੇ ਸਭ ਨਸ਼ਟ ਹੋ ਜਾਂਦੇ ਹਨ। ਇਹ ਸਤਿਗੁਰ ਪਾਸੋਂ ਨਾਮ ਸਿਮਰਨ ਦੀ ਦਾਤ ਮੰਗਣੀ ਚਾਹੀਦੀ ਹੈ, ਜਿਸ ਨਾਲ ਮੁਖ ਪਵਿੱਤਰ ਹੋ ਜਾਂਦਾ ਹੈ ਅਤੇ ਦੁੱਖ ਦੂਰ ਹੋ ਜਾਂਦੇ ਹਨ। ਪੌੜੀ ਵਿੱਚ ਨਿਰੰਕਾਰ ਦੀ ਅਦੁੱਤੀ ਵਡਿਆਈ ਦਾ ਵਰਣਨ ਕੀਤਾ ਗਿਆ। ਜਿਨ੍ਹਾਂ ਜਗਿਆਸੂਆਂ ਨੇ ਉਸ ਨਿਰੰਕਾਰ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਯਾਦ ਕੀਤਾ, ਗੁਰੂ ਪਿਆਰਿਓ, ਉਹਨਾਂ ਦਾ ਦੁੱਖ ਦਲਿੱਦਰ ਸਭ ਕੁਝ ਦੂਰ ਹੋ ਗਿਆ।
ਐਸੇ ਮੇਰੇ ਪ੍ਰੀਤਮ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਇਹ ਬਚਨ ਬਖਸ਼ਿਸ਼ ਕਰਦੇ ਹਨ ਕਿ ਆਓ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਦੇ ਲੜ ਲੱਗੀਏ, ਉਹਦੇ ਨਾਮ ਤੋਂ ਬਗੈਰ ਹੋਰ ਜੋ ਸਿਫਤ ਸਲਾਹ ਕਰਨੀ ਹੈ। ਦੇਣ ਦੁਆਈ ਸੇ ਮਰੈ, ਜਿਨ ਕੋ ਦੇਣ ਸੇ ਜਾਏ। ਕਈ ਲੋਕ ਦੁਆਵਾਂ ਦਿੰਦੇ ਆ, ਤੇਰੀ ਲੰਬੀ ਉਮਰ ਹੋਵੇ, ਤਾਂ ਜਿਹੜਾ ਦੁਆਵਾਂ ਦੇ ਰਿਹਾ ਉਹ ਵੀ ਮਰੇਗਾ, ਜਿਹਨੂੰ ਦੇ ਰਿਹਾ ਉਹ ਵੀ ਮਰੇਗਾ, ਫਿਰ ਬਚੇਗਾ ਕਿਹੜਾ? ਤਾਂ ਤੇ ਸਦਾ ਰਹਿਣ ਵਾਲਾ ਪਰਮੇਸ਼ਰ ਹੈ, ਉਹਦੀ ਸਿਫਤ ਸਲਾਹ ਨਾਲ ਜੁੜੀਏ। ਇਹ ਸੀ ਗਉੜੀ ਕੀ ਵਾਰ ਮਹੱਲਾ ਚੌਥਾ ਦਾ ਦੂਸਰਾ ਸ਼ਲੋਕ, ਮਹੱਲਾ ਤੇ ਪੌੜੀ, ਜਿਸ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਅੱਗੇ ਤੀਸਰਾ ਸ਼ਲੋਕ, ਤੀਸਰੀ ਪੌੜੀ ਤੇ ਮਹੱਲਾ ਜੋ ਹੈ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦੇ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।